ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਨਮਸਕਾਰ ਹੈ। ਖਾਲਸਾ ਪੰਥ ਦੇ ਚਰਨਾਂ 'ਚ ਨਮਸਕਾਰ ਹੈ। ਸਾਧ ਸੰਗਤ ਜੀ, ਅੱਜ ਦੀ ਜੋ ਵਿਚਾਰ ਹੈ, ਜੋ katha ਹੈ, ਉਹ ਸੰਤ ਬਾਬਾ ਮਹਾ harnam singh ਜੀ ਰਾਮਪੁਰ ਖੇੜੇ ਵਾਲਿਆਂ ਦੇ ਜੀਵਨ ਦੇ ਵਿੱਚ ਘਟੀ ਇੱਕ ਛੋਟੀ ਜਿਹੀ ਘਟਨਾ ਬਾਰੇ ਹੈ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਬਾਬਾ ਜੀ ਭਜਨ ਬੰਦਗੀ ਕਰਨ ਹੇਤੂ ਆਪਣੇ ਹੀ ਖੇਤਾਂ ਵਿੱਚ ਬਣਾਏ ਗਏ ਇੱਕ ਛੋਟੇ ਜਿਹੇ ਕੋਠੇ ਵਿੱਚ ਰਹਿਣ ਲੱਗੇ, ਤਾਂ ਜੋ ਵੱਧ ਤੋਂ ਵੱਧ ਬੰਦਗੀ ਕਰ ਸਕੀਏ। ਉਸ ਸਮੇਂ ਬਾਬਾ ਜੀ ਦੇ ਮਨ ਦੇ ਵਿੱਚ ਚੰਡੀ ਦੀ ਵਾਰ ਪਾਠ ਨੂੰ ਲੈ ਕੇ ਇਹ ਸ਼ੰਕਾ ਆਇਆ ਕਿ ਇਹ ਪਾਠ ਕਿਸ ਸਮੇਂ ਤੇ ਕਰਨਾ ਜ਼ਿਆਦਾ ਉੱਤਮ ਹੈ, ਦਿਨ ਨੂੰ ਕਰਨਾ ਹੈ ਜਾਂ ਰਾਤ ਨੂੰ, ਇਸ ਪਾਠ ਨੂੰ ਕਰਨ ਦੀ ਕੀ ਮਰਿਆਦਾ ਹੈ। ਬਹੁਤ ਸਾਰੇ ਸੰਤਾਂ ਮਹਾਂਪੁਰਸ਼ਾਂ ਪਾਸੋਂ ਪੁੱਛਣ ਤੇ ਵੀ ਕੋਈ ਤਸੱਲੀਬੱਧ ਉੱਤਰ ਨਾ ਮਿਲ ਸਕਿਆ, ਪਰ ਇਹ ਸ਼ੰਕਾ ਬਣਿਆ ਰਿਹਾ। ਕੁਛ ਸਮੇਂ ਬਾਅਦ ਇੱਕ ਦਿਨ ਦੀ ਗੱਲ ਹੈ, ਰਾਤ ਦਾ ਸਮਾਂ ਸੀ, ਚਾਂਦਨੀ ਰਾਤ ਸੀ, ਚਾਰ ਚਫੇਰੇ ਚਾਂਦਨੀ ਫੈਲੀ ਹੋਈ ਸੀ। ਬਾਬਾ ਜੀ ਕੀ ਤੱਕਦੇ ਨੇ ਕਿ ਦੂਰੋਂ ਦੋ ਸਰੀਰ ਤੁਰੇ ਆਉਂਦੇ ਨੇ। ਉਹਨਾਂ ਦੇ ਮਨ ਵਿੱਚ ਵਿਚਾਰ ਆਈ ਕਿ ਜੇ ਕੋਈ ਰਾਹਗੀਰ ਹੋਇਆ, ਉਹਨੂੰ ਸਮਰੱਥਾ ਅਨੁਸਾਰ ਭੋਜਨ, ਵਸਤਰ ਜਾਂ ਰਾਤ ਨੂੰ ਠਹਿਰਨ ਦੀ ਸੇਵਾ ਕਰ ਦਿਆਂਗੇ, ਪਰ ਜੇ ਕੋਈ ਚੋਰ ਹੋਇਆ ਫਿਰ ਡਟ ਕੇ ਮੁਕਾਬਲਾ ਕਰਾਂਗੇ। ਅਜੇ ਇੰਨੀ ਗੱਲ ਬਾਬਾ ਜੀ ਦੇ ਮਨ ਵਿੱਚ ਚੱਲ ਹੀ ਰਹੀ ਸੀ ਕਿ ਇੱਕ ਸਰੀਰ ਨੇ ਬਾਬਾ ਜੀ ਨੂੰ ਪੈਰਾਂ ਵਾਲੇ ਪਾਸਿਓਂ ਫੜ ਲਿਆ ਤੇ ਦੂਜੇ ਸਰੀਰ ਨੇ ਬਾਬਾ ਜੀ ਨੂੰ ਸਿਰ ਵਾਲੇ ਪਾਸਿਓਂ ਫੜ ਲਿਆ ਤੇ ਬਾਬਾ ਜੀ ਨੂੰ ਕਹਿਣ ਲੱਗੇ, ਹਾਂ ਭਈ, ਮੁਕਾਬਲਾ ਕਰਨਾ ਸੀ। ਬਾਬਾ ਜੀ ਇਹ ਗੱਲ ਸਮਝ ਗਏ ਕਿ ਇਹ ਕੋਈ ਸਧਾਰਨ ਪੁਰਸ਼ ਨਹੀਂ ਨੇ, ਇਹ ਕੋਈ ਸਤਪੁਰਖ ਨੇ, ਇਹ saheed Singh ਨੇ। ਬਾਬਾ ਜੀ ਆਪਣੇ ਮਨ ਵਿੱਚ ਹੀ ਮੂਲ ਮੰਤਰ ਦਾ jaap ਆਰੰਭ ਕਰਕੇ ਜਪਣ ਲੱਗ ਪਏ। ਇੰਨੇ ਨੂੰ ਉਹਨਾਂ ਦੋਨਾਂ ਗੁਰਸਿੱਖਾਂ ਨੇ, ਸ਼ਹੀਦਾਂ ਸਿੰਘਾਂ ਨੇ ਬਾਬਾ ਜੀ ਨੂੰ ਛੱਡ ਦਿੱਤਾ।
ਬਾਬਾ ਜੀ ਪਾਸੋਂ ਮਾਫੀ ਮੰਗਣ ਪਿੱਛੋਂ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਦੱਸੀ ਕਿ ਚੰਡੀ ਦਾ ਵਾਰ ਜਿਹੜਾ ਤੁਹਾਡੇ ਮਨ ਦੇ ਵਿੱਚ ਸ਼ੰਕਾ ਦਾ ਕਾਰਨ ਬਣਿਆ ਹੋਇਆ ਹੈ, ਅਸੀਂ ਉਹਦੇ ਪਰਥਾਏ ਆਪ ਜੀ ਨੂੰ ਦੱਸਣ ਆਏ ਹਾਂ ਕਿ ਇਸ ਪਾਠ ਦੀ ਕੀ ਮਰਿਆਦਾ ਹੈ। ਉਹਨਾਂ ਨੇ ਦੱਸਿਆ ਕਿ ਇਹ ਪਾਠ ਜੇ ਦਿਨੇ ਕਰਨਾ ਹੈ ਤੇ ਕਿਸੇ ਵੀ ਸਮੇਂ ਕਰ ਸਕਦੇ ਹਾਂ, ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ। ਪਰ ਜੇ ਰਾਤ ਨੂੰ ਕਰਨਾ ਹੈ, ਫਿਰ ਸਾਰੀ ਰਾਤ ਹੀ ਇਸ ਪਾਠ ਦਾ jaap ਕਰਨਾ ਹੈ। ਕੇਸ਼ੀ ਇਸ਼ਨਾਨ ਕਰਨਾ ਹੈ, ਕੋਲ ਦੇਸੀ ਘਿਓ ਦੀ ਜੋਤ ਜਗਾਉਣੀ ਹੈ। ਇਹ ਗੱਲਾਂ ਸਾਰੀਆਂ ਉਹਨਾਂ ਦੇ ਮਨ ਦੇ ਵਿੱਚ ਜੋ ਸ਼ੰਕੇ ਸਨ, ਉਹਨਾਂ ਨੂੰ ਸ਼ਾਂਤ ਕਰਕੇ ਉਹ saheed Singh ਵਾਪਸ ਚਲੇ ਗਏ। ਬਾਬਾ ਜੀ ਦੇ ਮਨ ਦੇ ਵਿੱਚ ਸਮੇਂ-ਸਮੇਂ ਜੋ ਵੀ ਸ਼ੰਕੇ ਉੱਠਦੇ ਸਨ, ਪਰਮਾਤਮਾ guru ਗੋਬਿੰਦ ਸਿੰਘ ਜੀ ਮਹਾਰਾਜ, saheed Singh ਸਾਰੇ ਉਹਨਾਂ ਦੇ ਸ਼ੰਕੇ ਨਿਵਰਤ ਕਰ ਦਿੰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।